ਪੰਜਾਬ ਸਰਕਾਰ ਵੱਲੋਂ ਨਸ਼ਾ ਵਿਰੁੱਧ ਛੇੜੀ ਗਈ ਜੰਗ ਤਹਿਤ ਨੌਜਵਾਨਾਂ ਨੂੰ ਨਸ਼ੇ ਦੀ ਲਤ ਤੋਂ ਮੁਕਤ ਕਰਵਾਉਣ ਦੇ ਲਈ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ। ਸ਼੍ਰੀ ਮੁਕਤਸਰ ਸਾਹਿਬ ਦੇ ਸਰਕਾਰੀ ਹਸਪਤਾਲ ਦੇ ਵਿੱਚ ਨਸ਼ੇ ਦੇ ਆਦੀ ਨੌਜਵਾਨਾਂ ਦੇ ਲਈ ਇਲਾਜ, ਦਵਾਈਆਂ ਤੇ ਰਹਿਣ ਸਹਿਣ ਦੀਆਂ ਆਧੁਨਿਕ ਸਹੂਲਤਾਂ ਜਿਵੇਂ ਕਿ ਏਸੀ ਕਮਰੇ, ਆਰਓ ਪਾਣੀ ਅਤੇ ਪੋਸ਼ਣ ਭਰਪੂਰ ਖੁਰਾਕ ਉਪਲਬਧ ਕਰਵਾਈ ਜਾ ਰਹੀ ਹੈ। ਇੱਥੇ ਦਾਖਲ ਨੌਜਵਾਨਾਂ ਨੇ ਦੱਸਿਆ ਹੈ ਕਿ ਉਹ ਪਹਿਲਾਂ ਹਰ ਰੋਜ਼ ਇੱਕ ਹਜ਼ਾਰ ਰੁਪਏ ਤੱਕ ਦਾ ਨਸ਼ੀਲੀ ਵਸਤੂ ਦੀ ਸੇਵਨ ਕਰਦੇ ਸਨ, ਪਰ ਹੁਣ ਇਲਾਜ ਰਾਹੀਂ ਉਹਨਾਂ ਨੂੰ ਵੱਡਾ ਫਰਕ ਮਹਿਸੂਸ ਹੋ ਰਿਹਾ ਹੈ। ਨਸ਼ੇ ਦੀ ਲਤ ਛੁੱਟ ਰਹੀ ਹੈ। ਹਸਪਤਾਲ ਸਟਾਫ ਨੇ ਇਸ ਉਪਰਾਲੇ ਦੀ ਸਰਾਹਨਾ ਕੀਤੀ ਹੈ। ਉਹਨਾਂ ਨੇ ਕਿਹਾ ਕਿ ਉਹ ਖੁਸ਼ ਹੁੰਦੇ ਹਨ ਜਦੋਂ ਕਿਸੇ ਨੌਜਵਾਨ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਬਚਾਉਂਦੇ ਨੇ ਅਤੇ ਉਸ ਦੇ ਵਿੱਚ ਸਫਲ ਹੋ ਜਾਂਦੇ ਨੇ। ਸਰਕਾਰ ਵੱਲੋਂ ਕੀਤੇ ਜਾ ਰਹੇ ਇਹ ਯਤਨ ਪ੍ਰਸ਼ੰਸਾਯੋਗ ਨੇ ਅਤੇ ਇੱਕ ਨੌਜਵਾਨਾਂ ਦੇ ਲਈ ਨਵੀਂ ਉਮੀਦ ਬਣ ਕੇ ਸਾਹਮਣੇ ਆ ਰਹੀ ਹੈ।
ਹਾਂ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਤੁਸੀਂ ਸਰਕਾਰੀ ਹਸਪਤਾਲ 'ਚ ਦਾਖਲ ਹੋਏ ਹੋ?
ਮੇਰਾ ਨਾਮ ਗੁਰਸ਼ਰਨ ਸਿੰਘ ਹੈ ਜੀ। ਮੈਂ ਪਿਛਲੇ ਸਾਲ ਡੇਢ ਸਾਲ ਤੋਂ ਨਾ ਜੀ ਚਿੱਟਾ ਲਾ ਰਿਹਾ ਸੀ। ਮੈਂ ਇੱਥੇ ਬਾਅਦ 'ਚੋਂ ਦਾਖਲ ਹੋ ਗਿਆ ਜੀ ਆ ਕੇ ਸਰਕਾਰੀ ਹਸਪਤਾਲ 'ਚ ਨਸ਼ਾ ਮੁਕਤੀ ਕੇਂਦਰ 'ਚ ਜੀ। ਵਧੀਆ ਪ੍ਰਬੰਧ ਹੈ ਜੀ, ਵਧੀਆ ਡਾਈਟ ਦਿੰਦੇ ਆ ਜੀ ਅਤੇ ਵਧੀਆ ਟਾਈਮ 'ਤੇ ਦਵਾਈ ਦਿੰਦੇ ਆ ਜੀ। ਵਧੀਆ ਰਹਿਣ ਬਹਿਣ ਨੂੰ ਏ ਸੀ ਲੱਗਿਆ ਜੀ, ਵਧੀਆ ਖਾਣ ਨੂੰ ਵਧੀਆ ਬੈੱਡ ਬਿਸਤਰਾ ਸਭ ਕੁਝ ਵਧੀਆ ਜੀ। ਮੈਂ ਧੰਨਵਾਦ ਕਰਦਾ ਜੀ ਪੰਜਾਬ ਸਰਕਾਰ ਦਾ ਜੀ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਜੀ। ਅਤੇ ਸਾਡੇ ਨੌਜਵਾਨ ਭਾਈਚਾਰਾ ਨੂੰ ਮੈਂ ਤਾਂ ਜਿਹੜੇ ਵੀ ਨਸ਼ਾ ਕਰਦੇ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਜੀ, ਤੁਸੀਂ ਵੀ ਆ ਕੇ ਇੱਥੇ ਦਾਖਲ ਹੋ ਅਤੇ ਤੁਸੀਂ ਵੀ ਇਹ ਨਸ਼ੇ ਨੂੰ ਛੱਡੋ ਜੀ।
ਕੀ ਖਾਣ ਨੂੰ ਦਿੰਦੇ ਆ? ਫ੍ਰੀ ਦਿੰਦੇ ਆ ਜਾਂ ਪੈਸੇ ਲੈਂਦੇ? ਕੀ ਕੀ ਖਾਣ ਨੂੰ ਸਵੇਰੇ ਦਿੰਦੇ?
ਨਹੀਂ, ਸਾਰਾ ਕੁਛ ਫਰੀ ਦਿੰਦੇ ਆ ਜੀ। ਸੁਬਾਹ ਜੀ ਡਾਈਟਾਂ ਜੀ, ਕੇਲੇ ਦਿੰਦੇ ਆ ਜੀ, ਚਾਹ ਪਾਣੀ ਵਧੀਆ, ਬਦਾਮ ਡਰਾਈ ਫਰੂਟ ਦਿੰਦੇ ਆ ਜੀ। ਦੁਪਹਿਰੇ ਰੋਟੀ ਦਿੰਦੇ ਆ ਜੀ ਅਤੇ ਸ਼ਾਮ ਨੂੰ ਵੀ ਰੋਟੀ, ਸੁਬਾਹ ਦੇ ਪਰੌਂਠੇ ਦਹੀਂ ਨਾਲ ਸਾਰਾ ਕੁਝ ਜੀ। ਰਾਤ ਨੂੰ ਜੇ ਕਈ ਵਾਰੀ ਨੀਂਦ ਨਹੀਂ ਆਉਂਦੀ ਤਾਂ ਨੀਂਦ ਦੀ ਲਈ ਵੀ ਦਵਾਈ ਦਿੰਦੇ ਆ ਜੀ। ਸਾਰਾ ਵਧੀਆ ਮਾਹੌਲ ਹੈ ਜੀ।
ਹਰ ਰੋਜ਼ ਕਿੰਨੇ ਦਾ ਨਸ਼ਾ ਕਰਦਾ ਸੀ ਤੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ, ਪਰਿਵਾਰ ਕੀ ਕੰਮ ਕਰਦਾ?
ਪਰਿਵਾਰ ਮੈਂ ਮੈਂ ਮੇਰੇ ਡੈਡੀ ਦਾ ਤਾਂ ਕੰਮ ਹੀ ਵੈਲਡਿੰਗ ਦਾ ਹੀ ਹੈ ਜੀ ਅਤੇ ਮੈਂ ਡੇਲੀ ਹਜ਼ਾਰ ਦੋ ਹਜ਼ਾਰ ਦਾ ਕਰ ਦਿੰਦਾ, ਨਸ਼ਾ ਚਿੱਟਾ ਲਾ ਜਾਂਦਾ ਸੀ ਅਤੇ ਥੋੜ੍ਹਾ ਜ਼ਿਆਦਾ ਵਿਗੜ ਗਿਆ ਜੀ ਅਤੇ ਇਸ ਲਈ ਮੈਂ ਜੀ ਇੱਧਰ ਦਾਖਲ ਹੋ ਗਿਆ ਜੀ ਆ ਕੇ।
ਅੱਜ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਜਦੋਂ ਤੁਹਾਨੂੰ ਲੱਗਦਾ ਸਰੀਰ ਟੁੱਟਦਾ ਜਾਂ ਕਿਸੇ ਤਰ੍ਹਾਂ ਕੋਈ ਕਮੀ ਲੱਗਦੀ ਹੈ ਨਸ਼ੇ?
ਮਸਾਂ ਇੱਕ ਦੋ ਦਿਨ ਤਕਲੀਫ ਆਈ ਜੀ, ਹੁਣ ਤਾਂ ਵਧੀਆ ਆਪਦੇ ਹੁਣ ਮਾਣ ਮਹਿਸੂਸ ਹੋ ਰਿਹਾ ਜੀ। ਇਹ ਗਰੋਹ ਤੋਂ ਵਧੀਆ ਗਰੋਹ ਲਈ ਜਾਂਦਾ ਪਿੱਛੋਂ ਹੀ ਮੈਂ ਸਰੀਰ ਵਧੀਆ ਮੇਰਾ ਫਰੈਸ਼ ਹੋਈ ਜਾਂਦਾ ਜੀ। ਵਧੀਆ ਖੁਸ਼ੀ ਹੋਈ ਜਾਂਦੀ ਆ ਵੀ ਮੈਂ ਨਸ਼ਾ ਛੱਡਤਾ ਜੀ। ਵਧੀਆ ਦਵਾਈ ਲੈਂਦੇ।
ਕੀ ਹੋਰਾਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਸਾਰੇ ਆਪਦੇ ਨੌਜਵਾਨ ਭਾਈਚਾਰਿਆਂ ਨੂੰ ਇਹੀ ਕਹਿਣਾ ਜੀ ਅਤੇ ਜਿਹੜਾ ਵੀ ਬਾਈ ਨਸ਼ਾ ਕਰਦੇ ਆ ਜੀ ਅਤੇ ਆ ਕੇ ਦਾਖਲ ਹੋ ਜਾਓ ਬਈ, ਕੋਈ ਨਹੀਂ ਕੁਝ ਨਹੀਂ ਪਿਆ ਨਸ਼ੇ 'ਚ, ਘਰ ਦੇ ਵੀ ਬਰਬਾਦੀ ਹੈ ਜੀ। ਅਤੇ ਆ ਕੇ ਇੱਥੇ ਦਾਖਲ ਹੋ ਜਾਓ, ਵਧੀਆ ਪ੍ਰਬੰਧ ਆ ਪੰਜਾਬ ਸਰਕਾਰ ਵੱਲੋਂ, ਡਾਈਟ ਸਾਰਾ ਕੁਝ ਵਧੀਆ ਇੱਥੇ, ਦਵਾਈ ਪਾਣੀ ਟਾਈਮ 'ਤੇ ਦਿੰਦੇ ਆ, ਨਸ਼ਾ ਛੁਡਾ ਦਿੰਦੇ ਆ ਜੀ ਵਧੀਆ।
ਫ੍ਰੀ ਹੈ ਸਰ? ਕੋਈ ਗਰਮੀ ਗੁਰਮੀ ਨਹੀਂ ਲੱਗਦੀ? ਪਾਣੀ ਪੂਣੀ ਦਾ ਪ੍ਰਬੰਧ?
ਗਰਮੀ ਸਰ ਏ ਸੀ ਲੱਗਿਆ ਜੀ, ਆਰ ਓ ਵਧੀਆ, ਠੰਡੇ ਪਾਣੀ ਵਾਸਤੇ ਜੀ, ਵਧੀਆ ਬੈੱਡ ਬਿਸਤਰਾ ਦਿੰਦੇ ਆ ਜੀ ਪੈਣ ਨੂੰ, ਸਾਰਾ ਕੁਝ ਵਧੀਆ ਇੱਥੇ, ਸਟਾਫ ਦਾ ਵੀ ਸੁਭਾਅ ਬਹੁਤ ਚੰਗਾ ਜੀ। ਵਧੀਆ ਖੇਡਣ ਵਾਸਤੇ ਸਾਨੂੰ ਆਹ ਵੀ ਸ਼ਤਰੰਜ ਹੋ ਗਿਆ, ਕੈਰਮ ਬੋਰਡ ਵਗੈਰਾ ਸਭ ਕੁਝ ਦਿੰਦੇ ਆ ਜੀ। ਖੇਡਣ ਵਾਸਤੇ ਵੀ ਵਧੀਆ ਜੀ।
ਮਨਜੀਤ ਕੌਰ ਹੈ, ਮੈਂ ਸਟਾਫ ਨਰਸ ਹਾਂ ਇੱਥੇ ਅਤੇ ਸਰਕਾਰ ਵੱਲੋਂ ਬਹੁਤ ਸੋਹਣੇ ਪ੍ਰਬੰਧ ਹੈ। ਇੱਥੇ ਮੁਫਤ ਦਵਾਈਆਂ ਦਿੱਤੀਆਂ ਜਾਂਦੀਆਂ ਨੇ। ਓਟ ਕਲੀਨਿਕ ਵੱਲੋਂ ਮੁਫਤ ਇਹਨਾਂ ਨੂੰ ਮਤਲਬ ਇਹਨਾਂ ਦੀ ਰਜਿਸਟ੍ਰੇਸ਼ਨ ਕਰਕੇ ਅਤੇ ਇਹਨਾਂ ਨੂੰ ਦਵਾਈਆਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਬੋਤਲ, ਤਾਕਤ ਦੇ ਟੀਕੇ, ਇਹ ਚੀਜ਼ਾਂ ਇੱਥੇ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਨਾਲ ਹੀ ਇਹਨਾਂ ਨੂੰ ਕਾਉਂਸਲਿੰਗ ਦਾ ਸੈਸ਼ਨ, ਫਿਰ ਇਹਨਾਂ ਨੂੰ ਇੰਟਰਟੇਨਮੈਂਟ ਲਈ ਜਿਹੜੇ ਆ ਉਹ ਵੀ ਅਲੱਗ ਸਟਾਫ ਆਉਂਦਾ ਹੈ ਇਹਨਾਂ ਲਈ, ਇਹਨਾਂ ਨੂੰ ਪ੍ਰੋਵਾਈਡ ਕਰਾਉਣ ਲਈ। ਜਿਹੜੀ ਗੇਮ ਇਹਨਾਂ ਨੂੰ ਪਸੰਦ ਹੈ, ਉਹ ਇਹਨਾਂ ਨੂੰ ਦਿੱਤੀ ਜਾਂਦੀ ਹੈ। ਖਾਣਾ ਮੁਫਤ ਦਿੱਤਾ ਜਾਂਦਾ ਅਤੇ ਮੁਫਤ ਦਵਾਈਆਂ, ਔਰ ਹਰ ਟਾਈਮ ਸਟਾਫ ਚੌਵੀ ਘੰਟੇ ਇਹਨਾਂ ਦੇ ਸਿਰ 'ਤੇ ਰਹਿੰਦਾ।
ਮੈਮ, ਕੀ ਕੀ ਖਾਣ ਪੀਣ ਨੂੰ ਦਿੱਤਾ ਜਾਂਦਾ ਡਾਈਟ ਦੇ ਵਿੱਚ? ਮੁਫਤ ਮੁਫਤ ਦਿੱਤਾ ਜਾਂਦਾ ਜਾਂ ਕਿਸ ਤਰ੍ਹਾਂ?
ਡਾਈਟ ਇਹਨਾਂ ਦੀ ਬਹੁਤ ਅੱਛੀ ਹੈ। ਸੁਬਾਹ ਇਹਨਾਂ ਨੂੰ ਚਾਹ ਦੇ ਨਾਲ ਬਦਾਮ ਦਿੱਤੇ ਜਾਂਦੇ ਆ, ਫਿਰ ਫਰੂਟ ਦਿੱਤੇ ਜਾਂਦੇ ਆ, ਉਹਦੇ 'ਚ ਕੇਲੇ ਜਾਂ ਸੇਬ ਦੋ ਜੋ ਵੀ ਹੈ ਉਹ ਦਿੱਤਾ ਜਾਂਦਾ। ਫਿਰ ਬ੍ਰੇਕਫਾਸਟ ਹੈ, ਪਰੌਂਠਿਆਂ ਦੇ ਨਾਲ ਦਹੀਂ ਖਾਣ ਦੇ, ਦੁਪਹਿਰ ਦਾ ਖਾਣਾ ਸਬਜ਼ੀ ਰੋਟੀ, ਰਾਤ ਦਾ ਖਾਣਾ ਚਾਹ, ਇਹ ਸਾਰਾ ਕੁਛ ਮੁਫਤ ਦਿੱਤਾ ਹੈ।